ਪੰਦਰਾਂ, ਪੱਚੀ, ਪੰਤਾਲੀ ਬਾਗ ਲਾਉਣ ਦੀ ਚੱਲ ਰਹੀ ਹੈ ਤਿਆਰੀ।
ਪੰਦਰਾਂ, ਪੱਚੀ, ਪੈਂਤੀ, ਪੰਤਾਲੀ।
ਭੱਜ ਕੇ ਜਾ ਕੇ ਪਾ ਲਿਆ, ਹੁਣ ਜਵਾਕ ਇੱਥੇ ਉੱਠ ਕੇ ਉੱਠ।
ਕਿਹੜੀਆਂ ਨੇ ਆਹ?
ਬਾਗ ਲਾਉਣ ਦੀ ਤਿਆਰੀ ਚੱਲਦੀ ਹੈ ਦਰਸ਼ਕੋ। ਕੱਲ੍ਹ ਲਿਆਂਦੇ ਆ ਪੌਦੇ, ਅਮਰੂਦ, ਕਿੰਨੂ, ਅੰਬ, ਪਿਲਕਣ, ਸੇਬ, ਬਦਾਮ। ਤੇ ਜਦੋਂ ਤਿਆਰ ਹੋ ਗਿਆ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਕਿੰਨੇ ਕਿੰਨੇ ਫੁੱਟ ਤੇ ਬੂਟੇ ਲਾਉਣੇ ਆ, ਉਹ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਤੇ ਇੰਨੀ ਮਿਹਨਤ ਕਰਨੀ ਪੈਂਦੀ ਹੈ ਇੰਨੀ ਧੁੱਪ 'ਚ। ਤੇ ਬੰਦਾ ਅਸੀਂ ਸਪੈਸ਼ਲ ਬੁਲਾਇਆ ਜਿਹੜਾ ਨਿਸ਼ਾਨੀਆਂ ਲਾ ਰਿਹਾ, ਬਾਗਾਂ ਲਾ- ਬਾਗਾਂ ਦਾ ਕੰਮ ਕਰਦਾ ਹੈ, ਜਾਣਕਾਰੀ ਵੱਧ ਇਹਨੂੰ। ਤੇ ਤੁਹਾਨੂੰ ਸਪੈਸ਼ਲ ਇੰਟਰਵਿਊ ਵੀ ਕਰਾਵਾਂਗੇ। ਤੜਕੇ ਵਾਹ ਕੇ, ਹਲ ਮਾਰ ਕੇ, ਦੋ ਵਾਰੀ ਰੋਟਾਵੇਟਰ ਮਾਰ ਕੇ ਤਿਆਰ ਕਰਿਆ ਇਹ। ਤੇ ਹੁਣ ਬਾਅਦ ਘਾਟ ਕੱਢ ਰਹੀ ਹੈ ਫੀਤਿਆਂ ਰਾਹੀਂ। ਇਹਦਾ ਅੱਜ ਸਾਨੂੰ ਕੁਦਰਤੀ ਮਿਲ ਗਿਆ, ਜੰਮੂ ਜਾਣਾ ਸੀ ਇਹਨੇ ਬਾਗ ਲਾਉਣ। ਤੇ ਸਾਰੀਆਂ ਵੀਡੀਓਜ਼ ਤੁਹਾਨੂੰ ਫੁੱਲ ਜਾਣਕਾਰੀ ਦੇਵਾਂਗੇ, ਕਿੰਨਾ ਖਰਚਾ ਆ ਗਿਆ, ਕੀ ਹਿਸਾਬ ਕਿਤਾਬ।
ਆ ਵੀ ਆਸੇ ਪਾਸੇ ਦਸ ਦਸ ਫੁੱਟ ਥਾਂ ਛੱਡਤਾ, ਵਿਚਾਲੇ ਛੱਡਤਾ ਸਤਾਰਾਂ ਸਤਾਰਾਂ ਲੰਬਾਈ ਲੋਟ, ਚੌੜਾਈ ਲੋਟ ਹੈਗਾ ਪੰਦਰਾਂ, ਤੇ ਕੋਨੇ ਤੋਂ ਕੋਨਾ ਲੱਗ ਜੂ ਬੂਟਾ।
ਵੀ ਕਿਸੇ ਪਾਸੇ ਮਰਜ਼ੀ ਖੜ ਕੇ
ਪਾਸੇ ਸੰਦ ਵਾੜ ਲੋ ਕਾਸੇ ਮਰਜ਼ੀ, ਵੀ ਨੁਕਸਾਨ ਨਹੀਂ ਹੋਊਗਾ, ਬੂਟੇ ਇੱਕੋ ਇੱਕੋ ਜਿਹੇ ਵਿੱਚ ਹੀ ਲੱਗਣਗੇ ਚੌਰਸ।
ਕਿਸੇ ਪਾਸੇ ਮਰਜ਼ੀ ਦੇਖ ਲਓ, ਲਾਈਨਾਂ ਬਰਾਬਰ ਦਿਸਣਗੀਆਂ।
ਹਾਂ, ਤੇ ਵੀ ਨਾਲੇ ਵਾਹੁਣਾ ਕਰਨਾ ਸਾਰਾ ਕੁਝ ਸੌਖਾ ਸੀ, ਚ ਲੱਗਣਗੇ ਦਰਖਤ।
ਮਾਇਆ ਸਾਤਾ ਨਹੀਂ ਕਿਹੜਾ।
ਹੋਰ ਫਿਰ।
Thank you. ਤੇ ਕਿਸੇ ਵੀਰ ਭਾਈ ਨੇ ਹੋਰ ਵੀ ਸੇਬ ਜਾਂ ਆਹ ਦਰਖਤ ਮੰਨ ਲਓ ਲਾਇਆ ਬਾਗ, ਤਾਂ ਤੁਸੀਂ ਆਪਦੀਆਂ ਤਸਵੀਰਾਂ ਸਾਂਝੀਆਂ ਕਰ ਸਕਦੇ ਹੋ ਸਾਡੇ ਨਾਲ। ਲਓ ਜੀ, ਟੋਏ ਪੱਟਣੇ ਹੋ ਗਏ ਸ਼ੁਰੂ ਤੇ ਦੁਬਾਰਾ ਲੱਗਣਗੇ ਬੂਟੇ।
ਕਾਂਟੀਆਂ ਇਧਰ ਬਸ ਸੱਟ ਮਾੜਾ ਮੋਟਾ ਬੂਟਾ ਧਰਨ ਵੇਲੇ ਲੈਣ।
ਮਿਣ ਕੇ ਪੂਰਾ ਫੀਤਿਆਂ ਨਾਲ ਤੁਸੀਂ ਦੇਖਿਆ ਹੀ ਆ, ਫੇਰ ਕੰਮ ਚੱਲਿਆ ਇਹ। ਬਾਅਦ ਕ੍ਰਾਸ ਲੱਗਿਆ ਹੋਇਆ ਉੱਥੇ ਚੌਰਸ।
ਵਿੱਚੋਂ ਪੋਲਾ ਕਰ ਲਿਆ ਉਹ ਕੁੱਟ ਕੇ।
ਆਪਣਾ ਆ ਵੀ ਬਰਮਾ ਲੈ ਚੱਕ ਕੇ ਬਰਮਾ ਲੈ ਤਿੰਨ ਲੈਣਾ ਹੀ ਬਣ ਗਿਆ ਨਾ, ਤਿੰਨ ਲੈਣਾ ਹੀ ਆ, ਪੰਜ ਪੰਜ।
ਕਿੰਨੇ ਕਿੰਨੇ ਫੁੱਟ ਤਾਈਂ ਕਰਨਾ ਬਾਈ ਟੋਆ?
ਟੋਆ ਡੇਢ ਫੁੱਟ।
ਡੇਢ? ਦੋ ਨਹੀਂ ਕਰਨਾ?
ਨਾ, ਦੋ।
ਵਿੱਚ ਪੋਲਾ ਕਰਦੇ ਮਾਰ ਕੇ।
ਡੇਢ ਬਈ ਡੇਢ ਦਾ ਟੋਆ ਹੈ।
ਨਾਲੇ ਕਹਿੰਦੇ ਪੋਲਾ ਕਰਨਾ।
ਤਿੰਨ, ਛੇ, ਨੌਂ ਤੇ ਬਾਰਾਂ। ਇਹਦਾ ਪੰਜ ਕੁ ਮਿੰਟਾਂ ਦਾ ਕੰਮ ਹੀ ਹੈ ਨਾ ਟੋਏ ਪੱਟਣ ਦਾ।
ਕੱਲ ਨੂੰ ਬਾਹਰ ਲੱਗੂ।
ਹੂੰ ਐਂ ਲੱਗਦਾ ਪਤਾ ਉਹ ਫਿਰਦਾ ਸੂਰਜ ਸਿਰ ਤੇ। ਲਓ ਵੀ ਦੇਖਦੇ ਆ ਪਹਿਲਾਂ ਟੋਆ ਕੌਣ ਪੱਟਦਾ।
ਟਾਈਮ ਤੇ ਲੱਗੇ ਸੀ।
ਗਲੇ ਆ ਗਏ।
ਪਰਲਾ ਖਿਡਾਰੀ ਜਿੱਤ ਗਿਆ।
ਪੱਟਿਆ ਜੀ ਮੈਂ।
ਉਹ ਵੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ।
ਕਬੂਤਰਾਂ ਨੇ ਕਿਹਾ ਆਮਨੇ ਪਾਉਣ ਲਈ ਰਖ ਚੁੰਗ ਵੀ ਲਏ ਆਪੀ।
ਚੌਦਾਂ ਟੋਏ ਪੱਟ ਤੇ ਤੇ ਚੌਦਾਂ ਦਰਖਤ ਤਿਆਰ ਨੇ ਅਲੱਗ-ਅਲੱਗ ਵੈਰਾਈਟੀਆਂ ਦੇ, ਗੱਬੂ ਗੋਸ਼ੇ, ਚੀਕੂ ਤੇ ਆਹ ਸੀ ਸੇਬ ਤੇ ਜਾਮਣਾ ਤੇ ਆਹ ਸਾਰੀਆਂ ਆਹ ਦੇਖੋ। ਤੇ ਹੁਣ ਡੂੰਘੇ ਥੋੜ੍ਹੇ ਥੋੜ੍ਹੇ ਹੋਰ ਟੋਏ ਕਰਕੇ ਫਿਰ ਇਹਨਾਂ ਨੂੰ ਲਾਵਾਂਗੇ। ਚੋਬਰ ਸਾਡੇ ਪੀਂਦੇ ਆ ਪਾਣੀ ਤੇ ਵਧੀਆ ਕੁਆਲਿਟੀ ਦੇ ਵੱਡੇ ਵੱਡੇ ਪੇਡੇ ਦਿੱਤੇ ਇਹਨਾਂ ਨੇ। ਅੰਬਾਂ ਦੇ ਦਰਖਤ ਵੀ ਉਹ ਲਾਉਣੇ ਆ ਖੇਤ, ਉਹ ਵੀ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਤੇ ਪੂਰਾ ਪੂਰਾ ਵਧੀਆ ਕੰਮ ਆ ਜਾਣੀ ਕਿ ਬਾਗ ਲੱਗਿਆ ਤਿਆਰ ਹੋ ਜੂ ਤੇ ਜਾਨਵਰ ਚਿੜੀਆਂ ਗੇੜੇ ਦੇਣ ਵੀ ਲੱਗ ਗਈਆਂ ਹੁਣ।
ਟਾਈਮ ਹੈ ਨਹੀਂ ਸੀ।
ਵਾਹ, ਪੁੱਤਰਾ
ਬਾਟੀ ਪੁੱਤ ਬਾਟੀ।
ਹੁਣ ਤੂੰ ਲੈ ਕਦੋਂ ਗਏ ਸੀ ਪਹਿਲਾਂ ਕੈਂਪ ਲੈ?
ਪਾਣੀ ਹੈ ਨਹੀਂ ਸੀ ਪੁੱਤ ਉਹਦੇ ਚ।
ਇੱਥੋਂ
ਨਾ ਇਹ ਡੂੰਘਾ ਕਿਉਂ ਕਰਨਾ ਪੈ ਗਿਆ ਬਾਈ ਟੋਆ?
ਇਹ ਤੋਂ ਬਾਈ ਜੀ ਦਰਖਤ ਵੱਡਾ ਹੈ,
ਦਰਖਤ ਵੱਡਾ।
ਏਡਾ ਵੱਡਾ ਆ ਗਿਆ।
ਕਿਹੜਾ ਬੂਟਾ ਲੱਗ ਰਿਹਾ ਇੱਥੇ?
ਇਹ ਸੀਤਾਫਲ।
ਸੀਤਾਫਲ।
ਕੈਪਟਨ।
ਉਹ ਆ ਇਹ ਆਹ ਹੁੰਦਾ ਮਿੱਤਰੋ ਸੀਤਾਫਲ ਓਏ। ਆਪਾਂ ਤਾਂ ਇਕੱਲੀ ਫੋਟੋ ਹੀ ਦੇਖੀ ਆ, ਪਿੱਛੇ ਹੋਰ ਦਰਖਤ ਆਈ ਜਾਂਦੇ, ਦਿਸਦਾ ਨਹੀਂ।
ਰਾਤ ਆਇਆ ਤੈਨੂੰ ਫਲ ਵੀ ਦਿਖਾਉਣ ਦੇ।
ਲੈ ਕੇ ਆਏ ਸੀ ਸੀਤਾਫਲ, ਮੈਨੂੰ ਖਵਾਏ ਨਹੀਂ ਯਾਰ ਤੁਸੀਂ।
ਆ ਵੀ ਖਾ ਗਿਆ।
ਤੇ ਆ ਆ ਚੀਕੂ ਆ,
ਇਹ ਜੀ ਕੋ।
ਇਹ ਚੀਕੂ ਆ ਮਿੱਤਰੋ। ਟੋਏ ਥੋੜੇ ਛੋਟੇ ਰਹਿ ਗਏ ਸੀ। ਵੱਡੇ ਬੂਟੇ ਲਿਆਉਣ ਦਾ ਕਾਰਨ ਇਹ ਆ ਵੀ ਸੌਖੀ ਚੱਲ ਪੈਂਦੇ ਆ। ਇੱਧਰ ਸਾਡੇ ਗੁੜੀਆ ਰਾਣੀ ਨੇ ਉਦਘਾਟਨ ਕਰਤਾ ਲਾ ਕੇ ਮਨਰੀਤ ਕੌਰ ਦੇ।
ਹਾਂ, ਮਰੀਜ਼ ਕੌਰ ਦੇ ਹੱਥ ਲੱਗੇ ਨੇ।
ਇਹ ਖਾਇਆ ਕਰੂ ਜਦੋਂ ਤੋੜ ਕੇ, ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਓਕੇ। ਹਾਂ, ਬੱਗੂ ਗੋਸ਼, ਨਾਸਪਤੀਆਂ, ਸੇਬ, ਜਾਮਣਾ ਜਾਮਣਾ ਤੇ ਅੰਬ ਪੰਜ ਸੱਤ ਤਰ੍ਹਾਂ ਦੇ ਤੇ ਲੀਚੀ।
ਅੰਬ ਦਸ ਤਰ੍ਹਾਂ ਦੇ।
ਹਾਂ, ਦਸ ਤਰ੍ਹਾਂ ਦੇ ਅੰਬ, ਲੀਚੀ ਤੇ ਜਾਮਣਾ ਦੋ ਤਰ੍ਹਾਂ ਦੀਆਂ।
ਜਾਮਣਾ ਚਾਰ।
ਜਾਮਣਾ ਚਾਰ ਤਰ੍ਹਾਂ ਦੀਆਂ, ਅੰਬ ਦਸ ਤਰ੍ਹਾਂ ਦੇ, ਲੀਚੀ, ਗੱਬੂ ਗੋਸ਼ੇ ਤੇ ਸੇਬ, ਤੇ ਇਹ ਸਾਰੇ ਬੂਟੇ ਇੱਥੇ ਲੱਗ ਰਹੇ ਆ। ਤੇ ਦੂਜੇ ਲਾਵਾਂਗੇ
ਸੇਬ ਟਰਾਇਲ ਬੇਸ ਤੇ ਲਾ ਕੇ ਦੇਣੇ ਆ।
ਸੇਬ ਟਰਾਇਲ ਬੇਸ ਤੇ, ਤੇ ਦੂਜੇ ਲਾਵਾਂਗੇ ਖੇਤ। ਤੇ ਇਹ ਬਾਗ
ਗਾਰਡਨ ਤਿਆਰ ਕਰਤਾ
ਦੀ ਚੱਲ ਰਹੀ ਸੀ ਪਲਾਨਿੰਗ ਬਹੁਤ ਚਿਰ ਤੋਂ, ਤੇ ਜਦੋਂ ਇਹ ਹੋਰ ਵੱਡੇ ਹੋ ਜਾਣਗੇ, ਕਿਰਪਾ ਕਰੇ ਬਾਬਾ ਨਾਨਕ, ਤੇ ਫਿਰ ਤੁਹਾਨੂੰ ਇੱਥੋਂ ਦੀਆਂ ਵੀਡੀਓ ਦਿਖਾਵਾਂਗੇ ਹੋਰ। ਜਾਮਣਾ ਚਾਰ ਤਰ੍ਹਾਂ ਦੀਆਂ, ਅੰਬ ਦਸ ਤਰ੍ਹਾਂ ਦੇ, ਲੀਚੀ, ਗੱਬੂ ਗੋਸ਼ੇ ਤੇ ਸੇਬ, ਤੇ ਇਹ ਸਾਰੇ ਬੂਟੇ ਇੱਥੇ ਲੱਗ ਰਹੇ ਆ। ਤੇ ਦੂਜੇ ਲਾਵਾਂਗੇ
ਸੇਬ ਟਰਾਇਲ ਬੇਸ ਤੇ ਲਾ ਕੇ ਦੇਣੇ ਆ।
ਸੇਬ ਟਰਾਇਲ ਬੇਸ ਤੇ, ਤੇ ਦੂਜੇ ਲਾਵਾਂਗੇ ਖੇਤ। ਤੇ ਇਹ ਬਾਗ
ਗਾਰਡਨ ਤਿਆਰ ਕਰਤਾ
ਦੀ ਚੱਲ ਰਹੀ ਸੀ ਪਲਾਨਿੰਗ ਬਹੁਤ ਚਿਰ ਤੋਂ, ਤੇ ਜਦੋਂ ਇਹ ਹੋਰ ਵੱਡੇ ਹੋ ਜਾਣਗੇ, ਕਿਰਪਾ ਕਰੇ ਬਾਬਾ ਨਾਨਕ, ਤੇ ਫਿਰ ਤੁਹਾਨੂੰ ਇੱਥੋਂ ਦੀਆਂ ਵੀਡੀਓ ਦਿਖਾਵਾਂਗੇ ਹੋਰ। ਤਾਂ ਅਸੀਂ ਉਹ ਅੱਗੇ ਪਾ ਦਾਂਗੇ ਤੁਹਾਡਾ ਨਾਮ ਦੱਸ ਕੇ। ਤੇ ਕੇਰਾਂ ਤਾਂ ਆਹ ਦੇਖੋ ਵੀ ਇੱਕ ਵਾਰੀ ਹਲ ਮਾਰੇ, ਫਿਰ ਰੋਟਾਵੇਟਰ, ਤੇ ਟੋਏ ਪੱਟ ਕੇ, ਤੇ ਹੁਣ ਸਾਈਜ਼ ਦੇ ਹਿਸਾਬ ਨਾਲ ਟੋਏ ਛੋਟੇ ਵੱਡੇ ਕਰ ਰਹੇ ਆ। ਇਹ ਕੰਮ ਚੱਲ ਰਿਹਾ ਇੱਥੇ। ਓਕੇ, ਵੀਡੀਓ ਕਿਵੇਂ ਲੱਗੀ ਕਮੈਂਟਾਂ 'ਚ ਦੱਸ ਸਕਦੇ ਹੋ। ਧੰਨਵਾਦ।
ਪਾਣੀ ਨਹੀਂ ਚੰਗਾ।
ਕਹੀ ਲਿਆ।